ਜੀ, ਕੀ ਹਾਲ ਚਾਲ ਨੇ? ਇੱਕ ਹੋਰ ਨਵੇਂ ਦਿਨ ਦੀ ਸ਼ੁਰੂਆਤ ਦੇ ਨਾਲ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਚੱਲੇ ਹਾਂ ਮਨਾਲੀ ਨੂੰ ਕਰਕੇ ਓਕੇ, ਬਾਏ ਬਾਏ ਟਾਟਾ। ਹੁਣ ਸਾਰਾ ਬੈਗ ਬੂਗ ਪੈਕ ਨੇ ਆਪਣੇ ਤੇ ਚੱਲੇ ਆ, ਕਰੀਏ ਸੀ ਆਫ ਮਨਾਲੀ ਨੂੰ। ਕਿ 2-3 ਦਿਨ ਹੋ ਗਏ ਇੱਥੇ ਘਰੋਂ ਨਿਕਲਿਆ ਤਿੰਨ। ਕੱਲ ਵੀ ਮਨਾਲੀ ਸੀਗੇ, ਪਰਸੋਂ ਮਨੀਕਰਨ ਸੀਗੇ ਤੇ ਅੱਜ ਚੱਲਦੇ। ਮਨਰਾਜ ਨੂੰ ਹੋਈ ਪਈ ਆ ਖੁਸ਼ੀ। ਚਲੋ ਬੈਗ ਫਿਰ, ਚਲੋ ਬੈਗ ਬੂਗ ਰੱਖੀਏ। ਚੱਲਦੇ ਆ। ਹੋਟਲ ਦਾ ਨਾਮ ਸਾਦਕ। ਟਾਇਰ ਚ ਘਟ ਗਈ ਹਵਾ ਗੱਡੀ ਦੇ। ਇਹ ਚ ਪਹਿਲਾਂ ਵੀ ਕਿੱਲ ਲੱਗਿਆ ਹੋਇਆ ਸੀਗਾ, ਹਵਾ ਪਵਾ ਲਈ ਪੰਪ ਤੋਂ। ਪਾ ਲਈ ਟਾਇਰ ਚ, ਆਪੇ ਪਾਈ ਆ, ਕੋਈ ਹੈ ਨਹੀਂ ਸੀਗਾ। ਹੁਣ ਚੱਲਦੇ ਆ ਅੱਗੇ। ਪੈਰਾਗਲਾਈਡਿੰਗ ਵਾਲੇ ਫਿਰਦੇ ਨੇ ਮੂਹਰੇ।
ਪੂਰੀ ਗੱਡੀ।
ਇੱਥੇ ਇੱਧਰ ਆ ਕੇ ਤਾਰਦੇ ਨੇ ਬਾਈ, ਉੱਧਰੋਂ ਉਡਾ ਕੇ। ਇਹ ਉਹ ਆਉਂਦਾ ਇੱਕ ਉੱਪਰੋਂ, ਉੱਥੋਂ ਚੜਾਉਂਦੇ ਨੇ ਸਨੀ, ਉਹ ਉੱਥੋਂ।
ਆ ਥੱਲੇ ਪਲੇਨ ਹੈ ਵੀਰੇ।
ਚਾਰ ਜਣੇ।
ਥੱਲੇ ਪਲੇਨ ਹੈ।
ਪੰਜ ਨੇ ਇੱਕ।
ਉਹ ਨੀਚੇ ਵਾਲਾ ਤਾਂ ਕਿਵੇਂ ਗਲੋਟਣੀਆਂ ਜਿਹਾ ਖਾ ਰਿਹਾ ਦੇਖਿਆ।
ਐਂ ਤਾਰਦਾ ਜੀ ਫਿਰ ਉਹ ਪਲੇਨ ਜਗ੍ਹਾ 'ਚ ਤਾਰੂ, ਖੁੱਲੇ ਏਰੀਏ 'ਚ।
ਐਂ ਉਤਰੂਗਾ ਗੇੜੇ ਖਾ ਖਾ ਕੇ।
ਉਹ ਨੀਚੇ ਦੇਖੋ।
ਨਾਲ ਉਹਨਾਂ ਦੇ ਹੈ ਕੋਈ?
ਹਾਂਜੀ ਹਾਂ, ਨਾਲ ਹੁੰਦਾ। ਇਕੱਲੇ ਤਾਂ ਤੁਸੀਂ ਪਰਲੀ ਪਹਾੜੀ ਤੇ ਜਾਣਾ।
ਆਪਾਂ ਕੱਲਿਆਂ ਨੂੰ ਨਹੀਂ ਨਾ ਚਲਾਉਣਾ ਆਉਣਾ ਇਹ।
ਹਾਂ, ਦੇਖੋ।
ਫਿਰ ਸਟਾਰਟ ਕਿੱਥੋਂ ਕਰਵਾਉਂਦੇ ਹੋ?
ਉਹ
ਉਹ ਉੱਪਰ ਆਈ, ਉਹ ਦਿਖਦਾ ਉੱਤੇ।
ਵੀਰੇ ਨੂੰ।
ਅੱਜ ਦਾ ਸਫ਼ਰ ਆਪਣਾ ਹੈਗਾ 310 5 ਦੇ ਕਿਲੋਮੀਟਰ, ਮੈਨੂੰ ਲੱਗਦਾ ਇੰਨਾ ਸੀਗਾ ਹੋਟਲ ਚੋਂ। ਤੇ ਪਿੰਡ ਜਾਣਾ, ਪਿੰਡ ਜਾਣਾ ਸਿੱਧਾ।
ਕਿੱਥੇ ਜਾਣਾ ਹੁਣ ਆਪਾਂ ਨੇ? ਪਿੰਡ ਸਿੱਧਾ। ਬੱਚੇ ਕਹਿੰਦੇ ਪਹਾੜੀਆਂ 'ਚ ਜੀ ਲੱਗਦਾ ਹੈ।
ਹਲੇ ਰਸਤੇ 'ਚ ਦੇਖਦੇ ਹਾਂ, ਗੁਰੂ ਘਰ ਸਟੇ ਕਰਾਂਗੇ ਇੱਕ, ਮੱਥਾ ਟੇਕ ਲਾਂਗੇ। ਹੁਣ ਗੱਡੀ ਰੋਕੀ ਆ, ਫੋਟੋਆਂ ਫੋਟੋਆਂ ਕਰ ਲਈ ਕਹਿੰਦੇ ਹੋਰ। ਰਸਤੇ 'ਚ ਇੱਥੇ ਇਹ ਰਾਫਟਿੰਗ ਵਾਲਿਆਂ ਦਾ ਪੁਆਇੰਟ ਜਾ। ਪਾਣੀ ਨੇ ਤਬਾਹੀ ਕਰੀ ਹੋਈ, ਦੇਖੋ ਕੀ ਕਰ ਰੱਖਿਆ ਦਰਖਤਾਂ ਦੀਆਂ ਜੜ੍ਹਾਂ। ਇਹਨਾਂ ਨੇ ਵੀ ਏਰੀਏ ਵੰਡੇ ਹੋਏ ਨੇ, ਤਾਰ ਲਾ ਰੱਖੀ ਆ। ਨੀਚੇ ਹੋਊ ਰਾਫਟਿੰਗ। ਇਹ ਅਸੀਂ ਕਰੀ ਹੋਈ ਆ ਜਾਂ 15 ਚ ਆਏ ਸੀ, ਯਾਦ ਕਰ ਲਈ ਤੀ, ਮੁੰਡੇ ਮੁੰਡੇ ਆਏ ਸੀਗੇ ਅਸੀਂ। ਇਹ ਚ ਮੂੰਹ ਸਿਰ ਸਾਰਾ ਗਿੱਲਾ ਹੋ ਜਾਂਦਾ ਪਾਣੀ। ਕਈ ਜਗ੍ਹਾ ਟੋਆ ਜਿਹੇ ਆਉਂਦੇ ਨੇ, ਉੱਪਰ ਨੂੰ ਲੰਘਾ ਦਿੰਦੇ ਨੇ ਕਿਸ਼ਤੀ, ਉੱਥੇ ਨੂੰ ਕੱਢਦੇ ਨੇ ਬੋਟ ਜੀ।
ਫਿਰ ਉਰੀ ਵਾਪਸ ਲਿਆਉਣਗੇ ਇਹ।
ਗੱਡੀ 'ਚ ਲੈ ਕੇ ਆਉਂਦੇ ਨੇ ਵਾਪਸ ਉਧਰੋਂ।
ਉਧਰ ਗੱਡੀ ਚ ਲਿਆਉਣੇ।
ਹੂੰ ਹੂੰ ਉਰੇ ਤੇ ਬੋਟ 'ਚ ਲੈ ਕੇ ਜਾਂਦੇ ਆ, ਉਧਰੋਂ ਗੱਡੀ 'ਚ। ਕਰਾ ਰਹੇ ਆ ਫੋਟੋ ਇੱਥੇ ਖੜੇ ਲੋਕ ਆ ਰਾਫਟਿੰਗ ਕਰੀ ਜਾਂਦੇ ਨੇ। ਇੱਕ ਬੋਟ ਪਹਿਲਾਂ ਉਹ ਅੱਗੇ ਲੰਘ ਗਈ, ਇੱਥੇ ਖੜੀ ਸੀ ਸਾਡੇ ਕੋਲ। ਮਨਰਾਜ ਮਸਤੀਆਂ ਕਰ ਰਿਹਾ ਇੱਧਰ, ਰੇਤਾ ਚੱਕ ਚੱਕ ਮਾਰ ਰਿਹਾ ਵਿੱਚ ਪਾਣੀ 'ਚ।
ਲੈ ਵੀਰੇ, ਹੁਣ ਤੁਸੀਂ ਕਰੋ।
ਤੂੰ ਮੈਨੂੰ ਦੱਸ ਤੈਨੂੰ ਕੀ ਕੀ ਚਾਹੀਦਾ, ਠੀਕ ਆ? ਉਹ ਤੇਰਾ ਬੈਗ ਆ, ਉਹ ਬੈਗ ਦੇ ਵਿੱਚ ਹੀ ਸਮਾਨ ਪਾ ਲਾਂਗੇ ਆਪਾਂ ਸਾਰਾ। ਇਹਨੂੰ ਪਿੱਛੇ ਰੱਖ ਦੇ।
ਜ਼ਿਆਦਾ ਹੀ ਤਾਰਾ ਕਿਤੇ ਦਿਖਾ ਦਿੱਤੀ ਸੀ।
ਓਕੇ, ਆ ਜਾ ਤੂੰ ਮੇਰੇ ਕੋਲ। ਮੈਨੂੰ ਪੁੱਛ। ਮੈਨੂੰ
ਆ ਲੈਣਾ ਕਿੰਨੇ ਦਾ?
ਇਹ ਕੀ ਨੇ? ਐਪਲ ਲੈ ਕੇ ਜਾਣੇ ਆ? ਬਨਾਨਾ?
ਬਨਾਨਾ ਲੈਣਾ? ਇਹ ਹੈਗਾ 20 ਰੁਪੀਸ। ਓਕੇ, ਤੇ ਹੋਰ ਕੁਝ ਲੈਣਾ ਕੋਈ ਹੋਰ? ਇਹ 100 ਦੀ ਚੇਂਜ ਮੇਰੇ ਕੋਲ ਹੈ ਨਹੀਂ। ਤੁਸੀਂ ਕਿਹਾ ਉਹ ਸਾਹਮਣੇ ਵਾਲੀ ਦੁਕਾਨ ਤੋਂ ਕੁਝ ਕਹੋਗੇ? ਕਿੱਦਾਂ? ਓ ਓਕੇ, thank you.
ਪਹੁੰਚ ਗਏ ਵਾਪਸ।
ਗਲਿਟਰ ਵਾਲੀ ਕਰੋ, ਠੀਕ ਹੈ, ਜਿਹਦੇ ਵਿੱਚ ਬਹੁਤ ਸਾਰੇ ਗਲਿਟਰ।
ਪਹਿਲਾਂ ਸਿੰਗਲ ਪੁਲ ਸੀਗਾ, ਜਾਂਦੇ ਹੋਏ ਹੁਣ ਇੱਧਰ ਵਾਲੇ 'ਚ ਗਏ ਸੀਗੇ, ਇੱਥੋਂ ਵਾਪਸੀ ਡਬਲ ਕਰਤਾ ਰੋਡ ਇਹਨਾਂ ਨੇ ਹੁਣ। ਪਹਿਲੀ ਟਨਲ ਕਰ ਲਈ ਕ੍ਰਾਸ। ਹੁਣ ਤਾਂ ਸਫ਼ਰ ਐ ਕੱਟਦੇ ਆ ਰਹੇ ਆ, ਲੱਗੀ ਜਾਂਦਾ ਵੀ ਲੰਘੇ ਲੰਘ ਗਏ ਬਸ।
ਇਹ 12ਵੀਂ ਸੀ ਲਾਸਟ।
ਨਹੀਂ ਨਹੀਂ, 13ਵੀਂ ਪਤਾ ਨਹੀਂ ਕਿੰਨਵੀਂ ਸੀਗੀ ਇਹ। ਉੱਥੋਂ ਇੱਥੇ ਤੱਕ।
ਸਾਫ਼ ਕਰ ਦਿੰਦੇ।
ਆ ਸਾਹਮਣੇ ਨੂੰ ਸੀ ਪਹਿਲਾਂ, ਉੱਧਰ ਨੂੰ ਪੁਰਾਣਾ ਰਸਤਾ।
ਅੱਛਾ, ਉਧਰ ਨੂੰ ਰਸਤਾ ਸੀ।
ਹਾਂਜੀ ਹਾਂ,
ਉਹ ਤਾਂ ਟੁੱਟਿਆ ਪਿਆ ਫਿਰ।
ਹਾਂ, ਹੁਣ ਇਹ ਨਵੀਂ ਟਨਲ
ਪਿਛਲੇ ਸਾਲ ਜਦੋਂ ਬੱਦਲ ਫਟੇ ਨੇ ਜੀ, ਉਦੋਂ ਹੋਇਆ ਉਹਨਾਂ ਕਾਂਡ।
12ਵੀਂ ਹੈ ਇਹ।
ਉਹ 13ਵੀਂ ਸੀ। ਮਾਰਕੀਟ ਨਾ ਉੱਥੋਂ ਲੈ
ਜਾਣ ਲੱਗੇ ਇੱਥੇ ਨੂੰ ਥੱਲੇ ਤਾਰਤੇ ਸੀਗੇ ਇਹਨਾਂ ਨੇ, ਉੱਪਰ ਨੂੰ ਉਹ ਗੱਡੀਆਂ ਜਾਂਦੀਆਂ ਨੇ, ਉੱਥੇ ਨੂੰ ਗਏ ਸੀ।
ਆਪਾਂ ਉੱਥੇ ਨੂੰ ਗਏ ਸੀ ਜਾਂਦੇ।
ਹਾਂ, ਉੱਧਰ ਨੂੰ ਗਏ ਤੇ ਇੱਥੇ ਬਣਾ ਰੱਖਿਆ ਇਹਨਾਂ ਨੇ ਛੋਟਾ ਇੱਕ ਡੈਮ ਜਿਹਾ, ਪਾਣੀ ਜਮ੍ਹਾਂ ਕਰ ਰੱਖਿਆ ਇੱਧਰ। ਨਾਰੀਅਲ ਪਾਣੀ।
ਹੁਣ ਥੋੜਾ ਜਿਹਾ ਨਾ ਉਹ ਪਰੌਂਠੇ ਖਾ ਕੇ ਉੱਥੇ ਆਲੂ ਵਾਲੇ ਡਿੱਕੀ ਜੀ ਹੋ ਗਈ ਹਨਾ ਥੋੜਾ। ਹੁਣ ਐ ਜੀ ਕਰ ਰਿਹਾ ਕੁਛ, ਇੱਥੇ ਧੁੱਪ ਬਹੁਤ ਤਿੱਖੀ ਆ, ਪੀਣ ਦੇ ਜੀ ਕਰ ਰਿਹਾ ਕੁਛ।
ਕੀ ਹੋ ਗਿਆ?
ਹੁਣ ਨਾਰੀਅਲ ਪਾਣੀ ਪੀਂਦੇ ਆ।
ਲੈ ਸੋਹਣੇ ਸੋਹਣੇ ਵਿਊ ਨੂੰ ਛੱਡ ਕੇ ਵਾਪਸ।
ਲਿਆ।
ਇੱਥੇ ਆਪਾਂ ਨੇ ਹੁਣ ਖਾਣਾ ਖਾਇਆ।
Thank you.
ਕਿਹੜਾ ਹੈ? ਅੰਨਪੂਰਨਾ ਭੋਜਨਾਲਿਆ ਹੈ। ਕਿੱਥੇ ਇਹ ਵੈਸੇ?
ਮੰਡੀ ਤੋਂ ਅੱਗੇ ਜੀ।
ਮੰਡੀ ਤੋਂ ਥੋੜਾ ਜਿਹਾ ਅੱਗੇ ਆ ਕੇ ਆ।
ਮੰਡੀ ਤੋਂ ਅੱਗੇ ਆ,
ਵਧੀਆ ਫੂਡ ਸੀ ਇਹਨਾਂ ਦਾ। ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਕਿੱਥੇ ਰੁਕਣਾ ਹੁਣ ਜੀ ਆਪਾਂ ਨੇ?
ਮਹਾਰਾਜ, ਮਹਾਰਾਜ ਹੀ ਦੱਸਣਗੇ।
ਉਹ ਪਤਾ ਹੀ ਨਹੀਂ ਉਹਦਾ, ਜਿੱਥੇ ਰੁਕਾਂਗੇ ਉੱਥੇ ਹੀ ਰੁਕਾਂਗੇ।
ਮਨਰਾਜ ਨੇ ਰੋਟੀ ਖਾਧੀ ਨਹੀਂ। ਆ ਦੇਖੋ, ਲੇਜ਼ ਲੰਘ ਰਹੇ ਆ ਇਹਦੇ ਫਟਾਫਟ। ਰੋਟੀ ਖਾਈ ਨਹੀਂ ਗਈ।
ਲਾ ਲਿਓ।
ਪੰਜਵੀਂ ਟਨਲ ਆ ਗਈ। ਵਿੱਚ ਵਾਲੀਆਂ ਕੁਛ ਰਹਿੰਦੀਆਂ ਵੀ ਨੇ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਉਹਨਾਂ ਦਾ। ਨੰਬਰ ਵਾਈਜ਼ ਇਹਨਾਂ ਨੇ ਨੰਬਰ ਉੱਤੇ ਹੀ ਪਾ ਰੱਖੇ ਨੇ ਹੁਣੇ, ਪਰ ਸਾਨੂੰ ਪੰਜਵੀਂ ਆਈ ਆ।
ਕੰਮ ਆਊ।
ਲਾਸਟ ਟਨਲ ਆ ਗਈ।
ਉੱਥੇ ਪਾ ਦੋ।
ਕੰਮ ਆਊਗੀ।
ਲੈ ਵੀ ਸ਼ੀਸ਼ਾ ਵੱਧ ਖੋਲ ਲੈ ਬੁੱਗੇ।
ਓਕੇ।
ਉਹ ਬੁਗੇ ਉਹੀ ਲੱਗਦਾ ਤੈਨੂੰ ਅਟਰਮ ਬਟਰਮ ਵਾਲਾ ਵੀ। ਆ ਵੀ ਕਹਿੰਦੀ ਕੁਛ ਨਹੀਂ ਦੀ, ਜੇ ਮੈਂ ਗੱਡੀ ਹੌਲੀ ਰੱਖਦਾ ਕੁਛ ਨਹੀਂ ਤਾਂ ਤੁਹਾਨੂੰ ਹੁੰਦਾ। ਸਪੀਡ ਲਿਮਟ ਤਾਂ 80 ਤੇ ਉੱਪਰ ਚੜਨ ਲੱਗ ਗਈ ਦੀ ਸੂਈ। ਹਾਂ ਪੁੱਤ, ਲਾਸਟ ਵਾਲੀ ਆ ਗਈ।
ਪੱਪਾ ਕੀ ਕਰੇ ਹੁਣ?
ਉਧਰ ਵਾਲਾ ਹਲੇ ਕੰਮ ਚੱਲ ਰਿਹਾ ਇਹਦਾ ਵੀ ਸਨੀ, ਇੱਕ ਪਾਸਿਓਂ ਚੱਲਦੀ ਹੋਈ ਵੀ ਹੈ।
ਫਿਰ ਇੱਕ ਪਾਸੇ ਆਉਣ ਜਾਣਾ ਅੱਡ ਅੱਡ ਕਰ ਦੇਣਗੇ ਵੀਰੇ।
ਹਾਂ।
ਤੁਸੀਂ ਐਂ ਕਰਿਓ ਨਾਲੇ ਇੱਕ ਪੂਰੇ।
ਪੈ ਗਿਆ ਸਾਨੂੰ 120 ਕੁ ਕਿਲੋਮੀਟਰ, 20 25। ਇੱਥੋਂ ਹੁਣ ਹੋਰ ਤੇਲ ਪਵਾਇਆ 1500 ਦਾ। ਟੈਂਕੀ ਭਰਾਈ ਵੀ ਸੀ ਪਹਿਲਾਂ, ਹੁਣ ਰਹਿ ਗਏ ਸੀ ਦੋ ਡੰਡੇ, 1500 ਦਾ ਹੋਰ ਪੈ ਗਿਆ, ਪਿੰਡ ਪਹੁੰਚ ਜਾਂਗੇ। ਆਪਾਂ ਕੋਲ ਆਏ ਤੇ ਬਾਈ ਜਵਾਬ ਇਹ ਦੇ ਗਿਆ, ਕਹਿੰਦਾ ਖਤਮ ਹੋ ਗਿਆ ਗੈਸ ਪੂਰੀ 20% ਵਾਲਾ। ਕੈਂਸਲ ਹੋ ਗਿਆ ਪ੍ਰੋਗਰਾਮ, ਚੱਲੀਏ ਬਸ ਹੁਣ। ਪ੍ਰੋਗਰਾਮ ਹੀ ਖਤਮ ਹੋ ਗਿਆ ਬਾਈ ਕੋਲ ਤਾਂ ਠੰਡੇ ਠੁੰਡੇ ਸਾਰੇ। ਹੁਣ ਚੱਲੇ ਬਾਬਾ ਗੁਰਦਿੱਤਾ ਜੀ ਦੇ ਮੱਥਾ ਟੇਕਣ। ਗੁਰੂ ਘਰ ਪਹੁੰਚ ਗਏ ਬਾਬਾ ਜੀ ਦੇ, ਬਾਬਾ ਗੁਰਦਿੱਤਾ ਜੀ ਦੇ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਕਾ ਟਿੱਕਾ ਜੀ, ਜੋ ਵਰ ਮੰਗਿਆ ਸੋ ਦਿੱਤਾ ਜੀ। ਘਰੇ ਪਹੁੰਚ ਗਏ। ਗੱਡੀ ਚੱਲ ਗਈ ਆਪਣੀ 778 ਕਿਲੋਮੀਟਰ। ਲਓ ਜੀ, ਘਰ ਪਹੁੰਚ ਗਏ। ਓਕੇ। ਜਾਣ ਦੇ, ਜਾਣ ਦੇ। ਗਏ ਸਨੀ ਹੋਣੀ। ਮੰਡੀ ਤਾਂ ਨਹੀਂ ਗਏ ਗੁਰੂ ਘਰ, ਕਿਉਂਕਿ ਸਨੀ ਉਹਨਾਂ ਨੇ ਜਾਣਾ ਸੀਗਾ ਛੇਤੀ। ਫਿਰ ਵੀ ਹੁਣ 9:30 ਹੋ ਗਏ, ਹੁਣ ਗਏ ਨੇ ਬਾਈ ਹੋਣੀ ਘਰ ਤੋਂ, ਤੇ ਤਾਂ ਕਰਕੇ ਬਸ ਉਹ ਰਸਤੇ ਦੀ ਸਟਾਪ ਸੀਗੀ, ਉਹ ਕੈਂਸਲ ਕਰਤੀ। ਕੁਛ ਮਨਰਾਜ ਪੁੱਤ ਨੇ ਥੋੜ੍ਹਾ ਵੋਮਟਿੰਗ ਦਾ ਹੋ ਗਈ ਸੀਗੀ ਆਉਂਦੇ, ਮੈਂ ਥੋੜ੍ਹੀ ਗੱਡੀ ਤੇਜ਼ ਕਰ ਲਈ। ਜਾਂਦੇ ਬਹੁਤ ਸਲੋਲੀ ਵੀ ਮਸਤੀ ਦੀ ਚੱਲ ਗਏ, ਆਉਂਦੇ ਵੀ ਮੈਂ ਥੋੜ੍ਹੀ ਤੇਜ਼ ਕਰੀ, ਇੰਨੇ 'ਚ ਮਨਰਾਜ ਨੂੰ ਹੋ ਗਿਆ।
ਤੇ ਉਹਦੇ ਕਰਕੇ ਫਿਰ ਟਾਈਮ ਦਾ ਥੋੜ੍ਹਾ ਉਹ ਸੀਗਾ, ਤਾਂ ਕਰਕੇ। ਬਾਕੀ ਸਫ਼ਰ ਬਹੁਤ ਵਧੀਆ ਰਿਹਾ। ਟੋਟਲ 778 ਕਿਲੋਮੀਟਰ ਚੱਲੀ ਹੈ ਗੱਡੀ। ਤੇ ਬਾਈ ਹੋਣੀ ਹੁਣ ਜਾਣਗੇ, ਬਸ ਬਾਈ ਨੂੰ ਮਿਲਦੇ ਹਾਂ ਤੇ ਆਪਾਂ ਕਰਾਂਗੇ ਰੈਸਟ। ਉਹਨਾਂ ਚਲੇ ਗਏ ਜੀ। ਤੇ ਬਾਕੀ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।